ਲੈ ਵੀ ਮਿੱਤਰਾ, ਕਮੈਂਟ ਕਰਕੇ ਦੱਸ ਦੇ ਵੀ ਆਹ ਦੇਖ ਕੇ ਮੂੰਹ 'ਚ ਪਾਣੀ ਆ ਗਿਆ ਜਾਂ ਨਹੀਂ ਆ ਗਿਆ, ਕਿਉਂਕਿ ਬਈ ਇਹ ਹੈਗਾ ਰੰਧਾਵੇ ਵਾਲਿਆਂ ਦਾ ਸਭ ਤੋਂ, ਪੰਜਾਬ ਦਾ ਸਭ ਤੋਂ ਮਸ਼ਹੂਰ ਬੱਕਰੇ ਦਾ, ਮੁਰਗੇ ਦਾ ਤੇ ਮੱਛੀ ਦਾ ਅਚਾਰ ਆ।
ਬਿਲਕੁਲ ਬਾਈ ਜੀ, ਬਿਲਕੁਲ।
ਹਨਾ ਬਾਈ ਜੀ?
ਪੂਰਾ ਟੇਸਟੀ ਤੇ ਪੂਰਾ ਸਵਾਦ।
ਹਾਂਜੀ।
ਤੁਹਾਡੇ ਮੂੰਹ 'ਚ ਪਾਣੀ ਆ ਜਾਊਗਾ, ਕਿਉਂਕਿ ਪਾਣੀ ਸਾਡੇ ਆਪ ਦੇ ਮੂੰਹ 'ਚ ਵੀ ਆ ਰਿਹਾ।
ਪਾਣੀ ਪਾਣੀ ਆਇਆ ਪਿਆ, ਸਿੱਧੀ ਗੱਲ ਆ ਕਿ ਨਾ।
ਠੀਕ ਹੈ ਜੀ। ਤੇ ਇਸ ਕਰਕੇ ਬਾਈ ਕੋਈ ਟੇਸਟ ਤੋਂ ਰਹਿ ਨਾ ਜਾਇਓ।
ਹਾਂ,
NRI ਵੀਰਾਂ ਦੀ ਪਹਿਲੀ ਪਸੰਦ ਬਣ ਚੁੱਕਿਆ ਰੰਧਾਵਾ ਅਚਾਰ। ਠੀਕ ਹੈ, ਜਿੰਨੇ ਪੰਜਾਬ ਦੇ ਸੱਜਣ ਦਾ ਦੇਖ ਟੇਸਟ ਦੇਖ ਰਹੇ ਨੇ, ਪਰ NRI ਵੀਰ ਤਾਂ ਤਰਸ ਰਹੇ ਨੇ ਵੀ ਯਾਰ ਜੇ ਅਸੀਂ ਪੰਜਾਬ 'ਚ ਹੁੰਦੇ ਤਾਂ ਅਸੀਂ ਰੰਧਾਵਾ ਬੱਕਰੇ ਦਾ ਅਚਾਰ ਜ਼ਰੂਰ ਖਾਂਦੇ।
ਠੀਕ ਹੈ ਜੀ। ਹੂੰ ਹੂੰ ਆ ਸਕਦੇ ਹੋ ਯਾਰ ਪੰਜਾਬ ਦੇ ਵਿੱਚ, ਗੇਟ ਖੁੱਲੇ ਨੇ।
ਹਾਂ, ਪੰਜਾਬ 'ਚ ਆਓ ਜੀ, ਗੇਟ ਖੁੱਲੇ ਆ, ਸਾਥੋਂ ਮੰਗਾਓ।
ਹਾਂ, ਬਾਕੀ ਆਪਾਂ ਦਿਖਾ ਦਈਏ ਸਾਰਾ ਜਿਹਾ।
ਆਹ ਦੇਖੋ ਜੀ ਰੰਧਾਵਾ ਬੱਕਰੇ ਦਾ ਅਚਾਰ 850 ਰੁਪਏ ਕਿਲੋ, ਰੇਟ ਵੀ ਵਾਜਬ ਤੇ ਚੀਜ਼ ਵੀ ਇੱਕ ਨੰਬਰ ਬਾਈ ਜੀ। ਤੇ ਆਹ ਹੈਗਾ ਬਾਈ ਦੇਸੀ ਮੁਰਗੇ ਦਾ, ਜਿਹੜੀ ਪੁਰਾਣੀ ਰੈਸਪੀ ਆ, ਜਿਹੜੇ ਸੱਜਣ ਪੁਰਾਣੇ ਲੋਕ ਕਹਿੰਦੇ ਫੁੱਫੜ ਆਇਆ ਤੇ ਕੁੱਕੜ ਬਣਾਈਏ, ਠੀਕ ਹੈ, ਉਹ ਦੇਸੀ ਮੁਰਗਾ।
ਠੀਕ ਹੈ ਜੀ। ਦੇਸੀ ਮੁਰਗੇ ਦਾ। ਹੂੰ ਅੱਛਾ, ਫੁੱਫੜ ਆਇਆ ਕੁੱਕੜ ਆਇਆ?
ਹਾਂ, ਫੁੱਫੜ ਆਇਆ ਕਿ ਕੁੱਕੜ ਆਇਆ, ਠੀਕ ਹੈ ਜੀ।
ਕੁੱਕੜ ਆਇਆ।
ਆਹ ਹੈਗਾ ਬਾਈ ਜੀ ਮੱਛੀ ਦਾ ਅਚਾਰ।
ਠੀਕ ਹੈ ਜੀ।
ਠੀਕ ਹੈ ਬਾਈ ਜੀ, ਇਹ ਵੀ 850 ਕਿਲੋ ਹੈਗਾ, ਬਿਨਾਂ ਕੰਡੇ ਤੋਂ ਮੱਛੀ ਆ ਬਾਈ।
ਹੂੰ ਹੂੰ
ਇੱਕ ਪੀਸ ਸ਼ਾਮ ਨੂੰ ਤੁਸੀਂ ਬੱਚਿਆਂ ਨੂੰ ਵੀ ਖਾਓ, ਆਪ ਵੀ ਖਾਓ। ਤੇ ਆਹ ਆ ਗਿਆ ਬਾਈ ਜੀ ਬੱਕਰੇ ਦਾ ਬੋਨਲੈਸ, ਬਿਨਾਂ ਹੱਡੀ ਤੋਂ।
ਠੀਕ ਹੈ ਜੀ। ਬੋਨਲੈਸ।
ਤੁਸੀਂ ਕੁਆਲਿਟੀ ਦੇਖ ਸਕਦੇ ਹੋ, ਮਸਾਲੇ ਦੀ ਖੁਸ਼ਬੂ ਹੈ ਨਾ ਜਿਹੜੀ, ਉਹ ਤੁਸੀਂ ਬਾਈ ਜੀ ਕੈਮਰੇ 'ਚ ਨਹੀਂ ਫੀਲ ਕਰ ਸਕਦੇ, ਸਾਨੂੰ ਪਤਾ ਲੱਗੇ ਫੀਲ ਹੁੰਦੀ ਹੈ ਨਾ।
ਠੀਕ ਹੈ ਜੀ। ਹੂੰ ਹੁੰਦੀ ਆ ਕੈਮਰੇ 'ਤੇ ਫੀਲ ਹੁੰਦੀ ਆ, ਮੰਨ ਚਾਹੇ ਨਾ ਮੰਨ।
ਸੋਚ ਕੇ ਦੇਖੋ, ਅੱਖਾਂ ਬੰਦ ਕਰਕੇ ਸੋਚੋ ਵੀ ਰੰਧਾਵਾ ਅਚਾਰ ਖਾ ਰਹੇ ਹਾਂ, ਤੇ ਮਸਾਲਾ ਹੀ ਬਾਈ ਅਲੱਗ ਹੈਗਾ ਤੇ ਟੇਸਟ ਹੀ ਅਲੱਗ ਹੈ।
ਹਾਂ, ਸਹੀ ਗੱਲ ਹੈ ਜੀ।
ਮੱਛੀ ਦਾ ਅਲੱਗ ਹੈ, ਅਲੱਗ ਟੇਸਟ ਮਿਲੂ, ਬੱਕਰੇ ਦਾ ਅਲੱਗ ਟੇਸਟ ਮਿਲੂ ਤੇ ਦੇਸੀ ਮੁਰਗੇ ਦਾ ਅਲੱਗ ਟੇਸਟ ਮਿਲੂ।
ਹੂੰ ਹੂੰ ਸਹੀ ਗੱਲ ਹੈ ਜੀ।
ਠੀਕ ਹੈ ਜੀ। ਤੇ ਆਹ ਜਿੱਦਾਂ ਤੁਹਾਨੂੰ ਦਿਖਾਇਆ ਗਿਆ, ਇਦਾਂ ਹੀ ਤੁਹਾਨੂੰ ਡੱਬਿਆਂ ਦੇ ਵਿੱਚ ਇਹ ਟੇਸਟ ਮਿਲੂਗਾ।
ਇਹ ਤਾਜ਼ਾ ਹੁੰਦਾ ਬੱਕਰੇ ਅਚਾਰ ਜੀ, ਬਾਸੇ ਬੂਸੇ ਤਾਂ ਨਹੀਂ ਹੁੰਦਾ ਕਿਤੇ ਮਹੀਨੇ ਵਾਲਾ ਪਿਆ ਹੋਵੇ?
ਬਿਲਕੁਲ। ਨਹੀਂ ਬਾਈ ਜੀ ਨਹੀਂ, ਤੁਸੀਂ ਜਦੋਂ ਮਰਜ਼ੀ ਅਚਾਨਕ ਆਓ, 1 ਕੁਆਂਟਲ ਹਰ ਰੋਜ਼ ਤਿਆਰ ਹੁੰਦਾ ਜੀ, ਤਾਜ਼ਾ ਤੇ ਫਰੈਸ਼।
ਹਾਂਜੀ। ਅੱਛਾ ਜੀ। ਠੀਕ ਆ।
ਉਨੀ ਕੁ ਸੇਲ ਹੈ ਜੀ 1 ਕੁਆਂਟਲ ਦੀ ਡੇਲੀ, ਇਕੱਲੇ ਬੱਕਰੇ ਦੀ ਸੇਲ ਆ।
ਠੀਕ ਆ ਜੀ।
ਠੀਕ ਹੈ ਜੀ। ਬਾਕੀ ਸੀਜ਼ਨ ਆ ਚੁੱਕਿਆ ਬਾਈ ਜੀ, ਰਹਿ ਨਾ ਜਾਇਓ, ਪੰਜਾਬ ਦੇ ਮਸ਼ਹੂਰ ਅਚਾਰ ਤੋਂ ਇੱਕ ਵਾਰੀ ਜ਼ਰੂਰ ਟੇਸਟ ਚੈੱਕ ਕਰੋ।
ਇਹ ਗਾਰੰਟੀ ਕਿੰਨੀ ਹੈ ਇਹਦੀ ਬਾਈ ਜੀ?
ਗਰੰਟੀ ਬਾਈ ਜੀ ਹੈਗੀ ਆ ਸਾਡੀ 1 ਮਹੀਨੇ ਦੀ। ਠੀਕ ਆ।
ਅੱਛਾ ਜੀ।
ਆਹ ਡੱਬੇ ਨੇ ਦੇਖੋ, ਆਹ ਡੱਬੇ ਦਿਖਾ ਸਕਦੇ ਹੋ ਤੁਸੀਂ।
ਹਾਂ,
ਐਦਾਂ ਤੁਹਾਡੇ ਕੋਲੇ ਜਿਹੜੇ ਔਜ਼ਾਰ ਆਉਣਗੇ ਪੈਕ ਹੋ ਕੇ, ਤੁਸੀਂ ਫਰਿੱਜ ਦੇ ਵਿੱਚ ਰੱਖੋ, 1 ਮਹੀਨੇ ਦੀ ਗਾਰੰਟੀ ਆ, ਖਰਾਬ ਹੋ ਜਾਏ ਸਾਡਾ ਵਾਪਸ ਹੈ, ਸਵਾਦ ਨਾ ਲੱਗੇ ਸਾਡਾ ਵਾਪਸ ਹੈ।
ਠੀਕ ਹੈ ਜੀ।
ਠੀਕ ਹੈ ਜੀ। ਤਾਂ ਉੱਲੀ ਲੱਗ ਜਾਏ ਸਾਡਾ ਤਾਂ ਵੀ ਵਾਪਸ ਹੈ,
ਚਾਰ ਬਾਈ ਉੱਲੀ ਤਾਂ ਲੱਗਣ ਦਿੰਦੇ ਹੀ ਨਹੀਂ ਵੀਰ, ਕਿਉਂਕਿ ਬਾਈ ਡੱਬਾ ਖੁੱਲਿਆ ਤੇ ਅਚਾਰ ਅੰਦਰ।
ਦਿੰਦੇ ਹੀ ਨਹੀਂ ਬਾਈ। ਮੈਂ ਕਹਿੰਦਾ ਬਾਈ ਜੀ ਬਹੁਤ ਸਾਰੇ ਸੱਜਣ ਆ ਜਿਹੜੇ ਆਮ ਸਾਡੇ ਦੂਜੇ ਕਾਊਂਟਰ ਵੀ ਆ, ਉਹ ਪਹਿਲਾਂ ਇਹ ਗੱਲ ਪੁੱਛਦਾ ਬਾਈ ਇਹ ਰੰਧਾਵਾ ਦਾ ਹੀ ਹੈ।
ਹੂੰ ਹਾਂ ਜੀ,
ਰੰਧਾਵਾ ਤੋਂ ਬਿਨਾਂ ਉਹਦਾ ਸਟਿੱਕਰ ਚੈੱਕ ਕਰਦੇ, ਕਿਉਂਕਿ ਰੰਧਾਵਾ ਦਾ ਟੇਸਟ ਹੀ ਇੰਨਾ ਘੈਂਟ ਬਣ ਚੁੱਕਿਆ।
ਸਹੀ ਗੱਲ ਆ, ਸਹੀ ਗੱਲ ਆ ਜੀ।
ਹਾਂਜੀ ਹਾਂ,
ਬਾਕੀ ਬਾਈ ਸਕਰੀਨ ਤੇ ਨੰਬਰ ਹੈਗੇ ਨੇ, ਜੇ ਕਿਸੇ ਵੀ ਮੇਰੇ ਵੀਰ ਨੂੰ ਅਚਾਰ ਚਾਹੀਦਾ ਹੋਵੇ ਤਾਂ ਤੁਸੀਂ ਘਰੇ ਬੈਠੇ ਅਚਾਰ ਜਿਹੜਾ ਆਰਡਰ ਕਰ ਸਕਦੇ ਹੋ, ਤੁਹਾਡੇ ਘਰੇ ਆਊਗਾ ਬੈਠੇ ਬੈਠੇ।
ਬਿਲਕੁਲ ਜੀ। ਇਦਾਂ ਪੈਕਿੰਗ ਕਿਤੇ ਵੀ ਸਾਡੀ ਇਹ ਸਰਵਿਸ ਹੈ ਵੀ ਤੁਸੀਂ ਕਿਤੇ ਵੀ ਬੈਠੇ ਰੰਧਾਵਾ ਬੱਕਰੇ ਦਾ, ਮੁਰਗੇ ਦਾ ਤੇ ਮੱਛੀ ਦਾ ਅਚਾਰ ਹੈ ਜਿਹੜਾ, ਉਹ ਮੰਗਵਾ ਸਕਦੇ ਹੋ।
ਹਾਂ ਜੀ। ਬਾਕੀ ਬਾਈ ਤੁਹਾਨੂੰ ਦਿਖਾ ਦਈਏ ਹਲੇ। ਲੈ ਵੀ ਮਿੱਤਰੋ, ਅਚਾਰ ਦੇਖ ਸਕਦੇ ਹੋ ਜੀ, ਕੁਆਲਿਟੀ ਚੈੱਕ ਕਰਾ ਦੀ ਆਪਾਂ ਇੱਕ ਵਾਰ ਸਾਰੇ ਅਚਾਰ ਦੀ ਨਾ ਬਾਈ ਜੀ।
ਹਾਂਜੀ ਹਾਂਜੀ
ਲੈ ਵੀ ਆਹ ਦਿਖਾ ਦੇ ਬੱਬੂ ਸਮਾਰ ਕੇ ਬਈ। ਲੈ ਵੀ ਦੇ ਕੱਲਾ ਕੱਲਾ ਪੀਸ ਆਊਗਾ ਇਦਾਂ ਕਰਕੇ ਹਨਾ।
ਬਾਈ ਜੀ, ਕੋਈ ਫਾਲਤੂ ਹੱਡੀ ਨਹੀਂ ਆਊਗੀ, ਠੀਕ ਹੈ, ਫਾਲਤੂ ਕੋਈ ਪੀਸ ਨਹੀਂ ਆਊਗਾ ਜਿਹੜਾ ਨਾ ਖਾਣ ਦੇ ਯੋਗ ਹੋਵੇ।
ਹਾਂ ਲੈ ਵੀ ਇਹ ਮੱਛੀ ਵਾਲਾ ਆ ਗਿਆ ਬਾਈ, ਦੇਖ ਸਕਦੇ ਹੋ ਨਾ।
ਇਹ ਫਿਸ਼ ਦਾ ਆ ਗਿਆ ਵੀਰੇ।
ਦੇਖੋ ਬਾਈ, ਬੋਨਲੈਸ ਪੀਸ ਆ।
ਹਾਂਜੀ, ਬੋਨਲੈਸ ਬੱਕਰਾ ਜੀ।
ਇਹ ਆ ਗਿਆ ਬਾਈ ਬੋਨਲੈਸ ਬੱਕਰਾ, ਦੇਖ ਸਕਦੇ ਹੋ ਬਾਈ।
ਬਾਈ ਸਾਡੇ ਬੱਕਰੇ ਦਾ ਟੇਸਟ ਤਾਂ ਹੈਗਾ ਹੀ ਹੈਗਾ ਸੀ ਬੜਾ ਘੈਂਟ, ਮੱਛੀ ਦਾ ਟੇਸਟ ਤਾਂ ਬਾਈ ਜਿਹਨੇ ਖਾ ਲਿਆ 4-4 5-5 ਕਿਲੋ ਦਾ ਆਰਡਰ ਆ ਰਿਹਾ ਦੁਬਾਰਾ।
ਹਾਂਜੀ ਠੀਕ ਹੈ ਜੀ।
ਹਾਂ, ਬਹੁਤ ਜ਼ਿਆਦਾ ਵਧੀਆ ਟੇਸਟ।
ਲੈ ਵੀ ਜੇ ਤੁਸੀਂ ਵੀ 4-5 ਕਿਲੋ ਦਾ ਆਰਡਰ ਕਰਨਾ ਚਾਹੁੰਦੇ ਹੋ ਤਾਂ ਬਈ ਤੁਹਾਡੇ ਘਰੇ ਆਊਗਾ। ਕਰ ਲਓ ਆਰਡਰ ਬਾਈ, ਸਕਰੀਨ ਤੇ ਨੰਬਰ ਹੈਗੇ ਨੇ, ਬਾਰੀ-ਬਾਰੀ ਕਹਿ ਰਾਂਗੇ ਕਿਉਂਕਿ ਬਾਈ ਠੰਡ ਰਹੇਗੀ 2-3 ਮਹੀਨਿਆਂ ਦੀ, ਆਈ ਹੈ ਨਹੀਂ ਕਿ ਪਹਿਲਾਂ ਬਾਗੀ ਇਹ ਸਮਾਂ ਥੋੜਾ ਰਹੇਗਾ।
ਬਸ 2 ਮਹੀਨੇ ਦੀ ਹੈ, ਪਰ ਸਮਾਂ ਥੋੜਾ ਰਹਿ ਗਿਆ।
ਚੱਕ ਲਓ ਫੋਨ ਬਾਈ, ਸਕਰੀਨ ਤੇ ਨੰਬਰ ਹੈਗੇ ਨੇ, ਮੰਗਵਾ ਲਓ। ਧੰਨਵਾਦ ਜੀ।